PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। Hoshiyarpur ਚੱਲਦੇ ਹਾਂ, ਜਿੱਥੇ ਰੋਜ਼ਾਨਾ ਹੀ ਸੜਕ ਹਾਦਸਿਆਂ ਵਿੱਚ ਕੀਮਤੀ ਜਾਨਾਂ ਜਾਣ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ ਤੇ ਇਸੇ ਲੜੀ ਵਿੱਚ ਦੋ ਹੋਰ ਸੜਕ ਹਾਦਸੇ ਹੋਏ ਹਨ, ਜਿਨ੍ਹਾਂ ਚੋਂ ਇੱਕ ਹਾਦਸੇ ਵਿੱਚ ਇੱਕ ਤਲਵਾੜੇ ਨਾਲ ਸੰਬੰਧਿਤ ਵਕੀਲ ਦੀ ਕਾਰ ਸਫੈਦੇ ਨਾਲ ਟਕਰਾ ਗਈ, ਜਿਸ ਉਪਰੰਤ ਉਹ ਮੌਕੇ ਤੇ ਹੀ ਦਮ ਤੋੜ ਗਿਆ। ਦੂਜੇ ਹਾਦਸੇ ਵਿੱਚ ਇੱਕ ਹੋਮ ਡਿਲੀਵਰੀ ਬੁਆਏ ਉਸ ਵਕਤ ਵਾਲ-ਵਾਲ ਬਚਿਆ, ਜਦੋਂ ਉਸ ਦਾ ਮੋਟਰਸਾਈਕਲ ਹਰਿਆਣਾ ਰੋਡਵੇਜ਼ ਦੀ ਬੱਸ ਹੇਠਾਂ ਆ ਕੇ ਕੀਚਰਾਂ ਕੀਚਰਾਂ ਹੋ ਗਿਆ, ਪਰ ਖੁਸ਼ਕਿਸਮਤੀ ਨਾਲ ਉਹ ਆਪ ਬਚ ਗਿਆ। ਦੇਖਦੇ ਹਾਂ ਪੱਤਰਕਾਰ ਜਸਵੀਰ ਭਾਟੀਆ ਵੱਲੋਂ ਭੇਜਿਆ ਗਿਆ ਇਹਨਾਂ ਦੋਵਾਂ ਹਾਦਸਿਆਂ ਦਾ ਵੇਰਵਾ।
ਉਹਨਾਂ ਦੀ ਬਾਈਟ ਇੱਕ ਤੁਹਾਡੇ ਤੋਂ ਹੋ ਗਈ ਆ ਨਾ, ਬਸ ਠੀਕ ਆ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਪ੍ਰਦੀਪ ਵਰਮਾ ਜੀ।
ਸਰ, ਜਿਹਨਾਂ ਦਾ ਐਕਸੀਡੈਂਟ, ਕੀ ਲੱਗਦੇ ਆਪਣੇ?
ਇਹ ਮੇਰੇ ਚਾਚਾ ਜੀ ਨੇ ਜੀ।
ਕੀ ਨਾਮ ਇਹਨਾਂ ਦਾ?
ਫਿਰ ਮਨੀਸ਼ ਵਰਮਾ, ਐਡਵੋਕੇਟ ਨੇ।
ਅੱਛਾ ਜੀ।
ਜੀ।
ਤੇ ਕੀ ਪਤਾ ਲੱਗਾ ਕੁਛ ਕਿੱਦਾਂ ਦੇ?
ਹਜੇ ਹੁਣੇ ਪਹੁੰਚੇ ਹੀ ਹਾਂ ਸਰ, ਹਜੇ ਆ ਕੇ ਕਹਿੰਦੇ ਆ ਵੀ ਗੱਡੀ ਇੱਥੋਂ ਲੱਗੀ ਇੱਕ ਸਾਈਡ ਤੇ।
ਅੱਛਾ ਜੀ।
ਬਸ ਹੋਰ ਕੁਝ ਨਹੀਂ ਹੈ ਜੀ।
ਜੀ ਸਰ, ਸਰ, ਇਹ ਕੀ ਮਾਮਲਾ ਜੀ?
ਹਾਂਜੀ ਬ੍ਰਦਰ, ਇੰਟੀਮੇਸ਼ਨ ਮਿਲੀ ਸੀ ਸਾਨੂੰ ਕਿ ਗੱਡੀ ਇੱਕ ਜਿਹੜੀ ਓਵਰ ਸਪੀਡਿੰਗ ਦੇ ਨਾਲ ਉਹ ਦਰਖਤ 'ਚ ਟਕਰਾ ਗਈ ਹੈ ਤੇ ਮੌਕੇ ਤੇ ਹੀ ਜਿਹੜਾ ਚਲਾਉਣ ਵਾਲਾ ਗੱਡੀ ਚਾਲਕ ਸੀ, ਉਹਦੀ ਡੈਥ ਹੋ ਗਈ ਹੈ। ਮੌਕੇ ਤੇ ਪਹੁੰਚੇ ਆ, ਉਹਨਾਂ ਦੀ ਫੈਮਿਲੀ ਨਾਲ ਕੰਟੈਕਟ ਹੋ ਗਿਆ, ਐਂਬੂਲੈਂਸ ਅਰੇਂਜ ਕਰਕੇ ਜਿਹੜੀ ਡੈੱਡ ਬੋਡੀ ਸਿਵਲ ਹਸਪੀਟਲ ਪਹੁੰਚਾਤੀ। ਬਾਕੀ as per the statement of the deceased family ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਸਰ, ਕਾਰਨ ਕੀ ਸੀ? ਮਤਲਬ ਓਵਰ ਸਪੀਡ?
ਕਹਿੰਦੇ ਸਪੀਡ ਸੀ, ਕੰਟਰੋਲ ਨਹੀਂ ਹੋਈ, ਦਰਖਤ 'ਚ ਵੱਜੀ ਹੈ, ਕਿਸੇ ਗੱਡੀ 'ਚ ਨਹੀਂ ਵੱਜੀ, ਐਕਸੀਡੈਂਟ ਨਹੀਂ, ਆਪਣੇ ਆਪ ਹੀ ਜਿਹੜੀ ਕਹਿੰਦੇ ਗੱਡੀ ਦਰਖਤ 'ਚ ਵੱਜ ਗਈ, ਅਨਕੰਟਰੋਲਡ ਹੋ ਗਈ।
ਠੀਕ ਹੈ ਜੀ। ਉਹ ਮ੍ਰਿਤਕ ਦਾ ਪਤਾ ਲੱਗਾ ਜੀ, ਕਿੱਥੇ ਦਾ ਰਹਿਣੇ ਵਾਲਾ ਹੈ?
ਹਾਂ, ਤਲਵਾੜੇ ਦੇ ਸੀ, ਉਹਦੇ ਫੈਮਿਲੀ ਮੈਂਬਰਸ ਆ ਗਏ ਆ। ਉਹਨਾਂ ਨੇ ਉਹਦਾ ਜੋ ਵੀ ਸਮਾਨ ਆ, ਉਹ ਜੋ ਵੀ ਉਹਨਾਂ ਦੀ ਵੈਲਿਊਏਬਲ ਆਈਟਮ ਸੀਗੀ, ਉਹਨਾਂ ਦੇ ਲੈ ਲਈਆਂ ਆਪਣੇ ਕਬਜ਼ੇ 'ਚ ਫੈਮਿਲੀ ਮੈਂਬਰਸ ਨੇ।
ਸਰ, ਇਹ ਗੱਡੀ ਦੇ ਸਟਿੱਕਰ ਐਡਵੋਕੇਟ ਦਾ ਲੱਗਾ, ਕਿੱਦਾਂ ਐਡਵੋਕੇਟ ਹੈ?
ਤਲਵਾੜੇ ਦੇ ਰਹਿਣ ਵਾਲੇ ਆ ਜੀ। ਇਹਦੇ ਬਾਰੇ ਹੁਣ ਅੱਗੇ ਫੈਮਿਲੀ ਮੈਂਬਰਸ ਆ ਗਏ, ਹਜੇ ਅਸੀਂ ਇਹ ਨਹੀਂ ਪਤਾ ਕੀਤਾ ਕਿ ਉਹ ਕਿਹੜੇ ਪ੍ਰੋਫੈਸ਼ਨ ਨਾਲ ਸੰਬੰਧਿਤ ਆ। ਐਡਵੋਕੇਟ ਦਾ ਸਟਿੱਕਰ ਲੱਗਾ ਹੈ, ਫੈਮਿਲੀ ਮੈਂਬਰਸ ਆ ਰਹੇ ਆ। ਹਜੇ ਤਾਂ ਬਾਡੀ ਨੂੰ ਆਪਾਂ ਉੱਥੇ ਪਹੁੰਚਾਇਆ ਹੈ ਤੇ ਉਸ ਤੋਂ ਬਾਅਦ ਐਜ਼ ਪਰ ਜਿਹੜੀ ਬਾਡੀ ਦੀ ਫੈਮਿਲੀ ਮੈਂਬਰਸ ਜੋ ਉਹਨਾਂ ਦੇ ਐਜ਼ ਪਰ ਜਿਹੜੇ ਸਟੇਟਮੈਂਟ, ਜੋ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। Thank you.
ਮੇਰਾ ਭਾਜੀ ਦੇਖੋ।
ਓਏ ਹੋਏ ਹੋਏ। ਭਾਈ ਦੇਖਿਓ।
ਜੀ ਹੈਗਾ ਨਾ ਕੈਮਰਾ ਦੇ ਮੈਨੂੰ ਮੈਂ ਮਾਰਾਂ। ਇੱਧਰ ਬਹੁਤ ਤੇਜ਼ ਹੈ ਜੀ। ਕਿੱਥੇ ਦਾ ਮੁੰਡਾ ਹੈ? ਲੈ ਸ਼ਾਟ ਮੈਂ ਮਾਰਾਂ।
ਹਾਂਜੀ ਭਾਈ, ਆਪਣਾ ਕੀ ਨਾਮ ਹੈ ਜੀ?
ਗੁਰਮੀਤ ਸਿੰਘ ਸਰ।
ਇੱਧਰ ਦੇਖੋ। ਅੱਛਾ ਜੀ, ਆਪਾਂ ਬੱਸ ਚਲਾਉਂਦੇ?
ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਤੁਸੀਂ ਚਲਾਉਂਦੇ ਪਏ ਬੱਸ?
ਹਾਂਜੀ, ਮੈਂ ਚਲਾਉਂਦਾ ਜੀ।
ਕੀ ਹੋਇਆ ਕੀ ਸੀ?
ਇਹ ਸਰ ਮੈਂ ਆਪਣੇ ਬੜੇ ਆਰਾਮ ਨਾਲ ਚੌਂਕ ਕ੍ਰੋਸ ਕੀਤਾ ਤੇ ਇਦੋਂ ਮੋਟਰਸਾਈਕਲ ਸਪੀਡ ਤੇ ਆਇਆ, ਇੱਕਦਮ ਹੀ ਰੌਂਗ ਸਾਈਡ ਆਣ ਕੇ ਮਤਲਬ ਕਿ ਮੇਰੀ ਗੱਡੀ ਦੇ ਅੱਗੇ ਆ ਗਿਆ ਤੇ ਗੱਡੀ ਬ੍ਰੇਕ ਮਾਰਦੇ ਮਾਰਦੇ ਮੋਟਰਸਾਈਕਲ ਨਾਲ ਥੱਲੇ ਵੱਜਾ, ਥੱਲੇ ਮੋਟਰਸਾਈਕਲ ਡਿੱਗ ਪਿਆ ਤੇ ਮੁੰਡਾ ਫੁੱਟਪਾਥ ਤੇ ਡਿੱਗ ਪਿਆ ਤੇ ਮੋਟਰਸਾਈਕਲ ਅੱਗੇ ਥੱਲੇ ਸੋਹ ਦੇ ਥੱਲੇ ਆ ਗਿਆ, ਮੋਟਰਸਾਈਕਲ ਅੱਗੇ ਆ ਗਿਆ।
ਮੁੰਡਾ ਕੀ ਕੋਈ ਕੰਮ ਕੁਮ ਕਰਦਾ ਹੈ ਕਿ ਉੱਦਾਂ ਹੀ ਤੁਰਿਆ ਜੀ?
ਮੁੰਡਾ ਜੀ ਇਹ ਜਮਾਟੋ ਵਾਲਿਆਂ ਦੇ ਜਿਹੜੇ ਆਪਣਾ ਆਰਡਰ ਬੁੱਕ ਕਰਦੇ ਆ, ਉਹਨਾਂ ਦੇ ਜਾਂਦਾ, ਪੀਜ਼ਾ ਪੂਜਾ ਲੈ ਕੇ ਵਗੈਰਾ, ਉਹ ਕੰਮ ਕਰਦਾ ਜੀ।
ਅੱਛਾ ਜੀ।
ਤੇ ਉਹ ਹਾਂਜੀ।
ਓਵਰ ਸਪੀਡ ਤੇ ਸੀ ਕੁਝ?
ਉਹ ਓਵਰ ਸਪੀਡ ਜੀ, ਇੱਕਦਮ ਕਾਹਲੀ 'ਚ ਹੋ ਕੇ ਆ ਗਿਆ ਜੀ, ਉਹਨੇ ਵੇਖੀ ਬੱਸ ਵੇਖੀ ਨਹੀਂ ਜੀ ਉਹਨੇ ਸਰ, ਚੌਂਕ ਦੇ ਵਿੱਚ ਹੀ, ਚੌਂਕ ਦੇ ਵਿੱਚ ਓਵਰ ਉਹਨੇ ਚੌਂਕ ਕ੍ਰੋਸ ਕਰ ਲਿਆ ਇੱਕਦਮ ਹੀ ਸਪੀਡ ਦੇ ਵਿੱਚ।
ਠੀਕ ਹੈ ਜੀ। ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਅਮਰਜੀਤ ਸਿੰਘ ਐਸਆਈ ਆ। ਹੁਣ ਇਹ ਐਕਸੀਡੈਂਟ ਹੋਇਆ, ਮੌਕੇ ਤੇ ਪਹੁੰਚੇ ਹਾਂ ਹੁਣੇ ਹੀ ਤੇ ਇਹਦਾ ਕਰ ਰਹੇ ਜੋ ਵੀ ਹੈਗਾ।
ਹਾਂਜੀ ਹਾਂਜੀ।
ਹੋਰ ਜਦ ਤੇ ਮੋਟਰਸਾਈਕਲ ਤੇ ਆ ਰਿਹਾ ਸੀ ਮੁੰਡਾ ਤੇ ਬੱਸ ਦੇ ਥੱਲੇ ਆਇਆ।
ਤੇ ਹੋਇਆ ਕੀ, ਪਤਾ ਲੱਗਾ ਕੁਛ? ਹਾਂਜੀ।
ਬਾਕੀ ਦੇਖਦੇ ਹਾਂ ਜੋ ਵੀ ਹੈਗਾ ਇਹਦਾ ਮੌਕੇ ਤੇ।
ਮੁੰਡਾ ਬਚਾਅ ਹੋ ਗਿਆ?
ਹਾਂ, ਠੀਕ ਆ ਮੁੰਡਾ, ਠੀਕ ਆ।
ਅੱਛਾ ਜੀ।
ਮੋਟਰਸਾਈਕਲ ਤੇ ਟੁੱਟਾ ਬਸ।
ਸਪੀਡ ਦੇ ਵਿੱਚ ਸੀਗਾ ਕਹਿੰਦੇ ਮੋਟਰਸਾਈਕਲ?
ਦੇਖਦੇ ਮੌਕੇ ਤੇ, ਅਸੀਂ ਬਾਅਦ ਚ ਆਏ ਹਾਂ, ਸਾਡੇ ਆਉਣ ਤੋਂ ਪਹਿਲਾਂ ਉਹ।